ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਥਾਣਾ ਮੁਕੰਦਪੁਰ ਵਿਖੇ ਪੁਲਿਸ ਪਬਲਿਕ ਸੰਪਰਕ ਅਭਿਆਨ ਤਹਿਤ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਅਤੇ ਨਸ਼ੇ ਦੇ ਸੰਬੰਧੀ ਵਿਚਾਰ ਸਾਂਝੇ ਕੀਤੇ। ਲੋਕਾਂ ਨੇ ਜਿੱਥੇ ਆਏ ਹੋਏ ਪੁਲਿਸ ਪ੍ਰਸ਼ਾਸਨ ਅੱਗੇ ਆਪਣੀ ਗੱਲ ਰੱਖੀ ਅਤੇ ਕਿਹਾ ਕਿ ਸਾਨੂੰ ਆਹ ਮੁਸ਼ਕਲਾਂ ਆ ਰਹੀਆਂ ਹਨ, ਉਸ ਦੇ ਉੱਤਰ ਵਿੱਚ ਮੈਡਮ ਧਨਪ੍ਰੀਤ ਕੌਰ ਆਈਜੀ ਆਈਪੀਐਸ ਲੁਧਿਆਣਾ ਰੇਂਜ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਇੱਕ ਤਾਂ ਪੁਲਿਸ ਦੇ ਨਾਲ ਪਬਲਿਕ ਦੇ ਰਿਸ਼ਤੇ ਹੋਰ ਮਜ਼ਬੂਤ ਕੀਤੇ ਜਾਣਗੇ। ਇਸ ਮੌਕੇ ਐਸਐਸਪੀ ਡਾਕਟਰ ਮਹਿਤਾਬ ਸਿੰਘ, ਡੀਐਸਪੀ BANGA ਡਿਵੀਜ਼ਨ ਸਰਦਾਰ ਹਰਜੀਤ ਸਿੰਘ, ਥਾਣਾ ਮੁਕੰਦਪੁਰ ਦੇ ਐਸਐਚਓ ਜੋਗਿੰਦਰ ਸਿੰਘ ਤੋਂ ਇਲਾਵਾ ਵੱਡੀ ਪੱਧਰ ਤੇ ਪਬਲਿਕ ਅਤੇ ਪੁਲਿਸ ਦੇ ਮੁਲਾਜ਼ਮ ਹਾਜ਼ਰ ਸਨ।
ਅੱਜ ਤੁਸੀਂ ਸੰਪਰਕ ਪ੍ਰੋਗਰਾਮ ਰੱਖਿਆ punjab ਪੁਲਿਸ ਦਾ ਪਿੰਡ ਮੁਕੰਦਪੁਰ ਵਿਖੇ, ਕਿਹੋ ਜਿਹਾ ਤੁਹਾਨੂੰ ਇਹ ਤੋਂ ਅ, ਸਵਾਲਾਂ ਦੇ ਜਵਾਬ ਦੇਣ ਨੂੰ ਮੌਕਾ ਮਿਲਿਆ?
ਮਾਨਯੋਗ ਸੀਐਮ ਸਾਹਿਬ ਅਤੇ ਡੀਜੀਪੀ punjab ਦੀ ਹਦਾਇਤਾਂ ਵਿੱਚ ਇਹ ਦਿਸ਼ਾ ਨਿਰਦੇਸ਼ ਹਨ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਕਈ ਪਿੰਡਾਂ ਪਿੰਡ ਪਿੰਡ ਲੈਵਲ 'ਤੇ ਪ੍ਰੋਜੈਕਟ ਸੰਪਰਕ ਦੇ ਅਧੀਨ ਪਿੰਡ ਵਾਲਿਆਂ ਦੇ ਨਾਲ ਜਾ ਕੇ ਗੱਲਬਾਤ ਕਰਕੇ ਜੋ ਉਹਨਾਂ ਦੇ ਇਸ਼ੂਜ਼ ਹਨ, ਉਹਨਾਂ ਸੰਬੰਧੀ ਦੱਸਿਆ ਜਾਏ ਅਤੇ ਜੋ punjab ਪੁਲਿਸ ਵਿੱਚ ਨਵੀਆਂ ਅਤੇ ਹੋਰ ਅੱਗੇ ਅਗਾਂਹ ਵਧੂ ਚੀਜ਼ਾਂ ਆ ਰਹੀਆਂ, ਉਹਨਾਂ ਬਾਰੇ ਵੀ ਦੱਸਿਆ ਜਾਏ। ਜਿਵੇਂ ਇੱਥੇ ਅਸੀਂ ਗੱਲ ਕੀਤੀ, ਲੋਕਾਂ ਨੇ ਸਾਡੇ ਨਾਲ ਨਸ਼ਾ ਸੰਬੰਧੀ, ਥਾਣੇ 'ਚ ਘੱਟ ਨਫਰੀ ਸੰਬੰਧੀ ਅਤੇ ਹੋਰ ਆਪਣੀਆਂ ਚੀਜ਼ਾਂ ਦੱਸੀਆਂ। ਸੋ ਮੈਨੂੰ ਉਮੀਦ ਹੈ ਕਿ ਅਸੀਂ ਉਹਨਾਂ ਸਾਰੀਆਂ ਨੂੰ ਅੱਗੇ ਕੰਮ ਕਰਦੇ ਹੋਏ ਅਤੇ ਹੋਰ ਵਧੀਆ ਪੁਲਿਸਿੰਗ ਦੀ ਕੋਸ਼ਿਸ਼ ਕਰਾਂਗੇ।
ਅ, ਨਫਰੀ ਜਿਹੜੀ ਆ ਉਹ ਥਾਣੇ ਦੇ ਵਿੱਚ ਕਿੰਨੀ ਕੁ ਦੇਰ ਚ ਪੂਰੀ ਹੋ ਜਾਏਗੀ?
ਦੇਖੋ, ਇਸ ਦੇ ਵਿੱਚ ਹੁਣ ਇੱਕ ਨਵਾਂ ਬੈਚ ਵੀ ਰੀਸੈਂਟਲੀ ਹੀ ਜੁਆਇਨ ਕੀਤਾ ਹੈ। ਮੈਨੂੰ ਲੱਗਦਾ ਉਹਨੂੰ ਹੋਰ ਜੁਆਇਨ ਹੋਣ ਦੇ ਵਿੱਚ ਥੋੜ੍ਹਾ ਟਾਈਮ ਲੱਗੇਗਾ, ਬਟ ਇੱਕ ਨਵਾਂ ਬੈਚ ਹੁਣੇ ਜੁਆਇਨ ਕਰ ਚੁੱਕਾ ਹੈ ਜ਼ਿਲ੍ਹਾ ਪੁਲਿਸ ਦੇ ਵਿੱਚ। ਇਸ ਤੋਂ ਇਲਾਵਾ ਵੀ punjab ਸਰਕਾਰ ਵੱਲੋਂ ਦਸ ਹਜ਼ਾਰ ਹੋਰ ਨਵੇਂ ਕਾਂਸਟੇਬਲਸ ਦੀ ਭਰਤੀ ਕਰਨ ਦੀ ਅਨਾਉਂਸਮੈਂਟ ਕੀਤੀ ਗਈ ਹੈ, ਜਿਹਦਾ ਪ੍ਰੋਸੈਸ ਵੀ ਜਲਦੀ ਹੀ ਸ਼ੁਰੂ ਹੋ ਜਾਏਗਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜੋ ਸਾਡੇ ਨਫਰੀ ਦੀ ਵੀ ਇਸ਼ੂ ਹੈ, ਉਹ ਵੀ ਬਹੁਤ ਜਲਦੀ ਹੀ ਖਤਮ ਹੋ ਜਾਏਗੀ। ਤੁਸੀਂ ਆ ਜਾਓ ਜੀ।
ਅੱਜ ਦੇ ਪ੍ਰੋਗਰਾਮ ਨੂੰ ਦੇਖਦੇ ਹੋਏ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਜੀ ਸੰਪਰਕ ਪ੍ਰੋਗਰਾਮ ਦੇ ਤਹਿਤ ਅੱਜ ਅ, ਅਸੀਂ ਇੱਥੇ ਮੁਕੰਦਪੁਰ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰਵਾਇਆ ਸੀਗਾ। ਇਹਦੇ ਵਿੱਚ ਮਾਨਯੋਗ ਆਈ ਜੀ ਮੈਡਮ ਵੀ ਇਹਦੇ ਵਿੱਚ ਆਏ ਸੀਗੇ। ਇਹਦੇ ਵਿੱਚ ਅਸੀਂ ਸਾਰੇ ਨਵਾਂ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਪਿੰਡ ਹੈਗੇ ਆ, ਉਹਨਾਂ ਨੂੰ ਅਸੀਂ ਕਵਰ ਕਰ ਰਹੇ ਹਾਂ। ਸਾਡੇ ਐਸ ਪੀ ਸਾਹਿਬਾਨ, ਡੀ ਐਸ ਪੀ ਸਾਹਿਬਾਨ ਅਤੇ ਐਸ ਐਚ ਓ ਸਾਹਿਬਾਨ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਲੋਕਾਂ ਨਾਲ ਮੀਟਿੰਗ ਕਰ ਰਹੇ ਨੇ। ਇਹਨੂੰ ਅਸੀਂ ਇੱਕ ਜਿਹੜਾ ਇੱਕ ਪੁਲਿਸ ਅਤੇ ਪਬਲਿਕ ਦੇ ਵਿੱਚ ਗੈਪ ਹੈ, ਉਹਨੂੰ ਅਸੀਂ ਘੱਟ ਕਰਨਾ ਚਾਹੁੰਦੇ ਹਾਂ, ਤਾਂ ਕਿ ਜੋ ਪਬਲਿਕ ਦੇ ਕੋਲ ਕੋਈ ਸੁਝਾਅ ਹੈ ਜਾਂ ਉਹਨਾਂ ਦੀ ਕੋਈ ਪਰੇਸ਼ਾਨੀ ਹੈ, ਉਹ ਸਾਡੇ ਨਾਲ ਅਸੀਂ ਸ਼ੇਅਰ ਕਰ ਸਕਣ। ਅਤੇ ਜਿੱਦਾਂ ਕਿ ਅੱਜ ਵੀ ਕਾਫੀ ਪਬਲਿਕ ਵੱਲੋਂ ਸਾਨੂੰ ਸੁਝਾਅ ਆਏ, ਕੁਛ ਟ੍ਰੈਫਿਕ ਨੂੰ ਇੰਪਰੂਵ ਕਰਨ ਲਈ ਜਾਂ ਕੁਛ ਜਿਹੜਾ ਨਸ਼ੇ ਦੀ ਰੋਕਥਾਮ ਲਈ ਅਸੀਂ ਸਟੈਪਸ ਲੈ ਰਹੇ ਹਾਂ, ਉਹਨਾਂ ਨੂੰ ਵੀ ਕਾਫੀਆਂ ਵੱਲੋਂ ਐਪਰੀਸ਼ੀਏਟ ਕੀਤਾ ਗਿਆ। ਤਾਂ ਉਹਦੇ ਅੰਤਰਗਤ ਹੀ ਜਿਹੜਾ ਇਹ ਪ੍ਰੋਗਰਾਮ ਚਲਾਇਆ ਜਾ ਰਿਹਾ।
ਸਾਡੇ ਇਸ ਪਿੰਡ ਤੋਂ, ਸਾਡੇ ਇਸ ਇਲਾਕੇ ਤੋਂ ਮੇਰੇ ਮੂਹਰੇ ਬੈਠੇ ਆਏ ਪਤਵੰਤੇ ਸੱਜਣ, ਪੰਚ ਸਾਹਿਬਾਨ, ਸਰਪੰਚ ਸਾਹਿਬਾਨ ਤੇ ਸਟੇਜ ਤੇ ਬਿਰਾਜਮਾਨ D I G Ludhiana range madam Dhanpreet Kaur ji, S S P Mehtab Singh ji, D S P Harjeet ji, ਮੈਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਨਾਲ ਦੀ ਨਾਲ ਵਾਰਮ welcome ਕਰਦੀ ਹਾਂ ਜਿਹੜਾ ਤੁਸੀਂ ਅੱਜ ਸਾਡੇ ਪਿੰਡ ਦੇ ਵਿੱਚ ਇੱਥੇ ਪਹੁੰਚ ਕੇ ਪੰਜਾਬ ਪੁਲਿਸ ਪਬਲਿਕ ਸੰਪਰਕ ਪ੍ਰੋਗਰਾਮ ਜਿਹੜਾ ਇੱਥੇ ਕਰ ਰਹੇ ਹੋ। ਜਿਵੇਂ ਕਿ ਐਸਐਸਪੀ ਸਾਹਿਬ ਉਹਨਾਂ ਨੇ ਕਿਹਾ ਕਿ ਕੋਈ ਵੀ ਕਮਿਊਨੀਕੇਸ਼ਨ ਜਿਹੜੀ ਆ, ਉਦੋਂ ਤੱਕ ਸਕਸੈਸਫੁਲ ਨਹੀਂ ਹੁੰਦੀ ਜਦੋਂ ਤੱਕ ਉਹ ਟੂ ਵੇ ਨਹੀਂ ਹੁੰਦੀ। ਸੋ ਇੱਥੇ ਜਿਹੜੀਆਂ ਵੀ ਤੁਸੀਂ ਗੱਲਾਂ ਸਾਂਝੀਆਂ ਕੀਤੀਆਂ, ਆਪਣੇ ਸੁਝਾਅ ਦਿੱਤੇ, ਆਪਣੀਆਂ ਮੁਸ਼ਕਿਲਾਂ ਦੱਸੀਆਂ, ਮੈਂ ਉਹਨਾਂ ਨੇ ਸੁਣੀਆਂ, ਨੋਟ ਕੀਤੀਆਂ ਤੇ ਜਿਹੜੀ ਉਹਦੇ ਸੋਲੂਸ਼ਨ ਹੈ, ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਜ਼ਰੂਰ ਆਉਣਗੇ। ਜਦੋਂ ਵੀ ਆਪਣਾ ਕੋਈ ਵੀ ਬੱਚਾ ਇਸ ਮਾੜੀ ਸੰਗਤ ਦੇ ਵਿੱਚ ਪੈਂਦਾ ਆ, ਕਿਸੇ ਵੀ ਕ੍ਰਿਮੀਨਲ ਦੇ ਵਿੱਚ ਇਨਵੋਲਵ ਹੁੰਦਾ ਆ, ਤਾਂ ਜਿਹੜੇ ਉਹਦੇ ਹਾਵ ਭਾਵ ਆ, ਉਹ ਸਭ ਤੋਂ ਪਹਿਲਾਂ ਜੇ ਕੋਈ ਨੋਟ ਕਰਦਾ ਹੈ ਤਾਂ ਸਾਡੀਆਂ ਮਾਵਾਂ ਕਰਦੀਆਂ। ਜਿਹੜਾ ਪਹਿਲਾ ਇਨੀਸ਼ੀਏਟ ਆ, ਉਹ ਘਰ ਤੋਂ ਹੀ ਹੁੰਦਾ ਹੈ। ਜੇ ਤੁਹਾਨੂੰ ਲੱਗਦਾ ਆ, ਮੇਰੇ ਵੀਰਾਂ ਨੂੰ ਵੀ ਲੱਗਦਾ ਆ ਕਿ ਸਾਡੇ ਬੱਚਿਆਂ ਦੇ ਐਟੀਟਿਊਡ ਦੇ ਵਿੱਚ ਜਿਹੜਾ ਆ ਉਹ ਚੇਂਜ ਆਉਂਦਾ ਆ, ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਆਪਣੇ ਬੱਚਿਆਂ ਦੀ ਨਿਗਾਹ ਰੱਖਣੀ ਚਾਹੀਦੀ ਹੈ। ਮੈਂ ਤੁਹਾਡੇ ਸਾਰਿਆਂ ਦੇ ਨਾਲ ਇੱਕ ਵਾਕਿਆ ਜਿਹੜਾ ਉਹ ਸਾਂਝਾ ਕਰੂੰਗੀ। ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਸੀ ਤਾਂ ਲੱਖਪੁਰ ਪਿੰਡ ਆ, ਮੈਨੂੰ ਲੱਗਦਾ ਤੁਸੀਂ ਸਾਰੇ ਇਸ ਗੱਲ ਤੋਂ ਜਾਣੂ ਆ ਕਿ ਉਹ ਪਿੰਡ ਕਿਸ ਚੀਜ਼ ਲਈ ਜ਼ਿਆਦਾ ਮਸ਼ਹੂਰ ਆ। ਬਹੁਤ ਆਪਣੇ ਹਰਜੀਤ ਭਾਜੀ ਨੂੰ ਤੁਸੀਂ ਲੈ ਕੇ ਕਰੋਗੇ। ਉਹਨਾਂ ਦਾ ਬੱਚਾ ਸੀਗਾ, ਚੌਦਾਂ ਸਾਲ ਦਾ ਮੁੰਡਾ ਸੀ। ਉਹਦੇ ਜਿਹੜੇ ਬਾਪ ਸੀਗੇ, ਉਹ ਵੰਗਾਂ ਚੂੜੀਆਂ ਦੇ ਕੰਮ ਕਰਦੇ ਹੁੰਦੇ ਸੀ, ਮੇਲਿਆਂ 'ਚ ਜਾਂਦੇ ਸੀ ਤੇ ਵੰਗਾਂ ਚੂੜੀਆਂ ਵੇਚਦੇ ਹੁੰਦੇ ਸੀ। ਚੌਦਾਂ ਸਾਲ ਦਾ ਮੁੰਡਾ ਸੀ, ਇੱਕੋ ਇੱਕ ਪੁੱਤ ਸੀ, ਮਾਂ ਨੂੰ ਕੈਂਸਰ ਸੀ, ਮੁੰਡਾ ਲੱਗ ਗਿਆ ਮਾੜੀ ਆਦਤ ਤੇ। ਇੱਕ ਸਾਲ ਦੇ ਬਾਅਦ ਮੁੰਡੇ ਦੀ ਡੈਥ ਹੋ ਗਈ। ਸਤਾਰਾਂ ਦੇ ਵਿੱਚ ਮੈਨੂੰ ਪਤਾ ਲੱਗਿਆ। ਅਸੀਂ ਕਾਫੀ ਟਰਾਈ ਕੀਤੀ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਭੇਜੀਏ, ਕਿਸੇ ਵੀ ਤਰ੍ਹਾਂ ਹੈਲਪ ਕਰੀਏ, ਪਰ ਨਹੀਂ। ਜਿਹੜੀ ਆਦਤ ਸੀਗੀ, ਉਹ ਮੈਂ ਰਗਾਂ ਦੇ ਵਿੱਚ ਘੁਲਣ ਲੱਗ ਪਈ ਸੀ, ਖੂਨ ਦੇ ਵਿੱਚ ਰਚ ਗਈ ਸੀ। ਸੋ ਇਹੀ ਜਿਹੜਾ ਆ ਅੰਤ ਹੁੰਦਾ ਹੈ। ਮਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਮੇਰਾ ਮੁੰਡਾ ਜਿਹੜਾ ਹੈ ਉਹ ਗਲਤ ਕੰਮ ਲੱਗ ਗਿਆ, ਪਰ ਪ੍ਰੋਬਲਮ ਕਿੱਥੇ ਖੜ ਗਈ ਕਿ ਆਪਾਂ ਉਹਲੇ ਰੱਖਣ ਲੱਗ ਪਏ।
ਅਸੀਂ ਆਪਣੀ, ਤੁਸੀਂ ਸਾਰੇ ਹੀ ਬਹੁਤ ਦੇਰ ਤੋਂ ਪ੍ਰਸ਼ਾਸਨ ਨਾਲ ਜੁੜੇ ਹੋਏ ਹੋ ਕਿ ਸਾਡੀ ਜੋ ਇੱਕ ਕਾਰਗੁਜ਼ਾਰੀ ਨੂੰ ਅਸੀਂ ਹੋਰ ਇੰਪਰੂਵ ਕਿਵੇਂ ਕਰ ਸਕੀਏ। ਜਿਹੜੀ ਆਪਣੀ ਨਵਾਂ ਸ਼ਹਿਰ ਬੈਲਟ ਹੈ, ਆਪਣਾ ਏਰੀਆ ਹੈ ਬੰਗਾ ਦਾ, ਇਹ ਤੇ ਪਹਿਲੀ ਵਰਲਡ ਵਾਰ ਤੋਂ ਹੀ, ਉੱਨੀ ਸੌ ਚੌਦਾਂ ਪੰਦਰਾਂ ਤੋਂ ਹੀ ਆਪਣੇ ਬੰਦੇ ਬਾਹਰ ਜਾ ਰਹੇ ਹਨ।
ਸੋ ਆਪਣੇ ਘਰ ਚੋਂ, ਹਰੇਕ ਦੇ ਘਰ ਚੋਂ ਇੱਕ ਇੱਕ ਬੰਦਾ ਅਬਰੋਡ ਹੋਏਗਾ। ਸੋ ਉਹ ਦਾ ਉੱਥੇ ਦੇ ਪ੍ਰਸ਼ਾਸਨ ਦਾ ਪਤਾ ਲੱਗਦਾ ਹੈ। ਸੋ ਤੁਸੀਂ ਉਹਨੂੰ ਸਾਡੇ ਪ੍ਰਸ਼ਾਸਨ ਨਾਲ ਹਮੇਸ਼ਾ ਹੀ ਕੰਪੇਅਰ ਕਰਦੇ ਹੋ। ਸੋ ਸਾਨੂੰ ਵੀ ਇਹ ਰਹਿੰਦਾ ਹੈ ਕਿ ਅਸੀਂ ਉਸ ਲੈਵਲ ਤੱਕ ਪਹੁੰਚ ਪਾਈਏ ਨਾ ਪਹੁੰਚ ਪਾਈਏ, ਬਟ ਐਟਲੀਸਟ ਜੋ ਤੁਹਾਡੇ ਜੈਨੂਇਨ ਚੀਜ਼ਾਂ ਹਨ, ਉਹ ਸਾਡੇ ਤੱਕ ਜ਼ਰੂਰ ਪਹੁੰਚਣ ਤੇ ਇਸ ਤਰ੍ਹਾਂ ਹਰ ਹਰ ਵਾਰ ਥੋੜ੍ਹੀ ਥੋੜ੍ਹੀ ਇੰਪਰੂਵਮੈਂਟ ਹੁੰਦੀ ਹੈ। ਤੁਹਾਨੂੰ ਧਿਆਨ 'ਚ ਹੋਏਗਾ ਕਿ ਨਵਾਂ ਸ਼ਹਿਰ ਜ਼ਿਲ੍ਹੇ ਦਾ ਪਹਿਲਾਂ ਵੀ ਨਾਮ ਬਹੁਤ ਵਧੀਆ ਰਿਹਾ। ਜਦ ਕੈਂਪੇਨ ਪੂਰੇ ਪੰਜਾਬ ਵਿੱਚ ਸ਼ੁਰੂ ਹੋਈ ਤਾਂ ਉਹਦੇ ਵਿੱਚ ਵੀ ਨਵਾਂ ਸ਼ਹਿਰ ਜ਼ਿਲ੍ਹਾ ਮੋਹਰੀ ਸੀ। ਪੂਰੇ ਸਟੇਟ, ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਸਨ ਤੇ ਉਹਨਾਂ ਪ੍ਰਭਾਤ ਫੇਰੀਆਂ ਦੇ ਵਿੱਚ ਲੋਕਲ ਪਿੰਡਾਂ ਵਿੱਚ, ਗੁਰਦੁਆਰਿਆਂ ਵਿੱਚ ਤੇ ਨਾਲ ਹੀ ਜਿਹੜੇ ਵੀ ਐਨ ਜੀ ਓ ਸੀ, ਉਹ ਇਹ ਦੱਸਦੇ ਸੀ ਕਿ ਵੀ ਇਹ ਮਾੜੀ ਪ੍ਰਥਾ ਹੈ।
ਹਾਈ ਕੋਰਟ ਉਹਨਾਂ ਨੇ ਪਾਏ, ਉੱਥੇ ਜਾ ਕੇ ਤੱਕ ਪੈਰਵੀ ਕਰ ਦਿੱਤੀ, ਬਟ ਅਸੀਂ ਇਹ ਸਭ ਕੁਝ ਵੀ ਕਰਨ ਨੂੰ ਤਿਆਰ ਨਹੀਂ। ਸਾਨੂੰ ਉਸ ਏਰੀਆ ਦੇ ਹੀ ਲੋਕ ਸੀ, ਉਸ ਇਲਾਕੇ ਦੇ ਹੀ ਲੋਕ ਸੀ ਜਿਨ੍ਹਾਂ ਨੇ ਨਾਲ ਸਹਿਯੋਗ ਦਿੱਤਾ ਤੇ ਹੁਣ ਉਹੀ ਇਸ ਚੀਜ਼ ਦੀ ਮਿਸਾਲ ਦਿੰਦੇ ਹੈ ਕਿ ਜੀ ਪਹਿਲੀ ਵਾਰ ਇੱਥੇ ਇਸ ਤਰ੍ਹਾਂ ਦੀ ਕਾਰਵਾਈ, ਜਿੱਥੇ ਇੱਕ ਆਪਣੇ ਹੋਰ ਸਾਹਿਬ ਨੇ ਦੱਸਿਆ ਕਿ ਅਸੀਂ ਪ੍ਰਾਪਰਟੀਆਂ ਸੀਜ਼ ਕੀਤੀਆਂ। ਮਤਲਬ ਕੁਝ ਸਾਡਾ ਜ਼ਿਲ੍ਹਾ ਪੁਲਿਸ ਦਾ ਧਿਆਨ ਇਸ ਵੱਲ ਨਹੀਂ ਰਿਹਾ, ਬਟ ਹੁਣ ਐਸਐਸਪੀ ਸਾਹਿਬ ਦੀ ਇਹ ਪਹਿਲ ਹੈਗੀ ਹੈ ਕਿ ਅਸੀਂ ਜਿਹੜੀ ਵੀ ਕੋਈ ਤਸਕਰ ਇਸ ਤਰ੍ਹਾਂ ਆਪਣੀ ਕੋਈ ਪ੍ਰਾਪਰਟੀ ਬਣਾਉਂਦੇ ਹਨ ਆਪਣੇ ਨਾਂ ਤੇ ਜਾਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਂ ਤੇ, ਅਸੀਂ ਉਹਨੂੰ ਵੀ ਜ਼ਬਤ ਕਰਾਈਏ। ਉਹਦੇ ਵਿੱਚ ਹੁਣ ਮੈਨੂੰ ਹੋਰ ਅਗਲੀ ਚੀਜ਼ ਇਹ ਪਤਾ ਲੱਗੀ ਹੈ ਵੀ ਉਹ ਪ੍ਰਾਪਰਟੀ ਕਈ ਵਾਰੀ ਆਪਣੇ ਪਿੰਡ 'ਚ ਜਾਂ ਲਾਗੇ ਚਾਗੇ ਨਹੀਂ ਲੈਂਦੇ, ਉਹ ਕਿਧਰੇ ਦੂਰ ਵੀ ਲੈ ਲੈਂਦੇ ਆ। ਸੋ ਉਹ ਹੋ ਸਕਦਾ ਹੈ ਕਿ ਅਸੀਂ ਜ਼ਿਲ੍ਹਾ ਤੋਂ ਰਿਕਾਰਡ ਲਈਏ, ਸਾਨੂੰ ਨਾ ਮਿਲੇ। ਇਹਦੇ ਵਿੱਚ ਵੀ ਜੇ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਹੋਏ, ਕਿਉਂਕਿ ਮੈਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਵੀ ਇਹ ਬੰਦਾ ਪ੍ਰਾਪਰਟੀਆਂ ਖਰੀਦ ਰਿਹਾ, ਇੱਥੇ ਨਹੀਂ ਖਰੀਦ ਰਿਹਾ, ਇਹਨੇ ਹੁਣ ਜਲੰਧਰ ਲੈਣੀ ਸ਼ੁਰੂ ਕਰ ਦਿੱਤੀ। ਕਈ ਵਾਰੀ ਸਾਡੇ ਕੋਲ ਉਹ ਇਨਫੋਰਮੇਸ਼ਨ ਨਹੀਂ ਆਉਂਦੀ, ਆਪਾਂ ਸਿਰਫ ਲੋਕਲ ਜ਼ਿਲ੍ਹੇ ਤੋਂ ਹੀ ਲੈ ਕੇ ਅੱਗੇ ਉਸ ਵਿੱਚ ਕੰਮ ਕਰਦੇ ਹਾਂ। ਇਹ ਵੀ ਸਾਡੀ ਇੱਕ ਬਹੁਤ ਵੱਡੀ ਪਹਿਲ ਕਦਮੀ ਹੈ, ਮਤਲਬ ਇਹ ਸਾਡਾ ਬਹੁਤ ਵੱਡਾ ਪ੍ਰਾਇਓਰਟੀ ਏਰੀਆ ਹੈ ਕਿ ਜਿਹੜੇ ਵੀ ਇਸ ਤਰ੍ਹਾਂ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਆਪਣੀ ਪ੍ਰਾਪਰਟੀ ਬਣਾ ਰਹੇ ਹਨ, ਵੱਡੇ ਘਰ ਬਣਾ ਰਹੇ ਹਨ, ਵੀ ਉਹਨਾਂ ਤੇ ਵੀ ਜ਼ਰੂਰ ਨੱਥ ਪਾਈ ਜਾਏ, ਤਾਂ ਜੋ ਇੱਕ ਜਿਹੜਾ ਦੇਖ ਕੇ ਪਤਾ ਲੱਗਦਾ ਨਾ, ਉਹਦੇ ਬਾਅਦ ਫਿਰ ਅਸੀਂ ਪਰਚਾ ਚੁਕਾ ਕੇ ਜਾਂਦੇ ਹਾਂ ਕਿ ਜੀ ਇਹ ਪ੍ਰਾਪਰਟੀ ਹੁਣ ਸੀਜ਼ ਹੋ ਗਈ, ਇਹ ਨਾ ਅੱਗੇ ਵੇਚ ਸਕਦਾ ਹੈ, ਨਾ ਕੁਛ ਕਰ ਸਕਦਾ। ਸੋ ਉਹ ਵੀ ਸਾਡੀ ਇੱਕ ਪਹਿਲ ਕਦਮੀ ਹੈਗੀ ਹੈ। ਇੱਕ ਇਹ ਸੀਗਾ, ਆਪਣੇ ਡੀ ਐਡਿਕਸ਼ਨ ਸੈਂਟਰ ਹੈਗਾ ਕੋਈ ਲਾਗੇ ਚਾਗੇ ਇੱਥੇ, ਕੋਈ ਪ੍ਰਾਈਵੇਟ ਜਾਂ ਸਰਕਾਰੀ, BANGA ਲਈ ਜਾਂ ਮੁਕੰਦਪੁਰ ਲਈ? ਮਤਲਬ ਅਸੀਂ ਸਾਈਕੈਟ੍ਰਿਸਟ ਜਿਹੜੇ ਹੁੰਦੇ ਉਹ ਸਭ ਤੋਂ ਇੰਪੋਰਟੈਂਟ ਹੈ, ਪਰ ਮੈਨੂੰ ਲੱਗਦਾ ਘਰ ਦੇ ਬਜ਼ੁਰਗ ਤੋਂ ਵੱਡਾ ਸਾਈਕੈਟ੍ਰਿਸਟ ਕੋਈ ਨਹੀਂ ਹੋ ਸਕਦਾ। ਤੁਸੀਂ ਸੱਤਰ ਸਾਲ ਦੇ ਬਿਲਕੁਲ ਨਹੀਂ ਲੱਗਦੇ,
ਤੇ ਜੇ ਤੁਸੀਂ ਜਿਹੜੇ ਸਾਡੇ ਪੱਚੀ ਤੀਹ ਸਾਲਾਂ ਦੇ ਨੌਜਵਾਨ ਹੈ, ਜੇ ਉਹਨਾਂ ਨੂੰ ਵੀ ਦੱਸ ਦੋ ਵੀ ਐ ਸਿਹਤ ਰੱਖ ਕੇ ਬੰਦਾ ਇਸ ਤਰ੍ਹਾਂ ਰਹਿ ਸਕਦਾ ਹੈ ਫਿਟ, ਤੇ ਮੇਰੇ ਖਿਆਲ ਨਾਲ ਉਹ ਆਪ ਦੇ ਆਪ 'ਚ ਬੜੀ ਵੱਡੀ ਮਿਸਾਲ ਹੋਏਗੀ। ਜਿਸ ਤਰ੍ਹਾਂ ਘਰ ਦਾ ਬਜ਼ੁਰਗ ਸਮਝਾ ਸਕਦੇ ਜੀ, ਉਸ ਤਰ੍ਹਾਂ ਕੋਈ ਹਸਪਤਾਲ ਦਾ ਡਾਕਟਰ ਨਹੀਂ ਸਮਝਾ ਸਕਦਾ। ਤੋ ਮੈਨੂੰ ਲੱਗਦਾ ਇਹ ਆਪਾਂ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਵਿੱਚ ਫਸਣ ਤੋਂ ਬਚਾਈਏ ਤੇ ਜਿੱਥੇ ਪੰਜਾਬ ਦਾ ਨਾਮ ਹਮੇਸ਼ਾ ਖੇਡਾਂ ਲਈ, ਫੌਜ ਵਿੱਚ ਵੱਡੇ ਅਫਸਰਾਂ ਲਈ ਮਸ਼ਹੂਰ ਰਿਹਾ ਹੈ, ਤਾਂ ਉਸੇ ਲੀਹ ਤੇ ਆਪਾਂ ਦੁਬਾਰਾ ਚੱਲੀਏ ਤੇ ਉਸੇ ਉਚਾਈਆਂ ਤੇ ਲੈ ਕੇ ਜਾਈਏ। ਜਿਵੇਂ ਵਰਲਡ ਬੈਂਕ ਦੇ ਇਸ ਵੇਲੇ ਚੇਅਰਮੈਨ ਹੈਗੇ ਅਜੇ BANGA ਜੀ, ਪਤਾ ਨਹੀਂ ਇੱਥੋਂ ਦੇ ਹੈ ਕਿ ਨਹੀਂ ਹੈ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਬੰਗੇ ਦਾ ਨਾਮ ਉਸ ਹੈ। ਤੋ ਮਤਲਬ ਉਹ ਉਸ ਤਰ੍ਹਾਂ ਪੰਜਾਬੀਆਂ ਨੂੰ ਜਾਣਿਆ ਜਾਂਦਾ ਤੇ ਉਸੇ ਤਰੀਕੇ ਹੀ ਅਸੀਂ ਜਾਣੇ ਜਾਈਏ ਕਿ ਚਾਹੇ ਹਾਕੀ ਹੋ ਗਈ, ਚਾਹੇ ਫੁੱਟਬਾਲ ਹੋਵੇ, ਕੋਈ ਵੀ ਸਪੋਰਟਸ ਹੋਵੇ, ਜਿੱਥੇ ਕਿਤੇ ਪੰਜਾਬੀ ਉਸ ਲੈਵਲ ਤੇ ਪਹੁੰਚਿਆ ਹੁੰਦਾ ਨਾ, ਲੋਕਾਂ ਨੂੰ ਹੁੰਦਾ ਕਿ ਹਾਂ, ਇਹ ਇਸ ਟੀਮ ਨੂੰ ਜ਼ਰੂਰ ਮੈਡਲ ਮਿਲੂਗਾ, ਇਸ ਪੰਜਾਬ ਦੇ ਮੁੰਡੇ ਇਹ ਬੜੇ ਤਗੜੇ ਨੇ। ਤੋ ਉਹ ਸ਼ਾਇਦ ਸਾਡੇ ਬੱਚਿਆਂ ਨੇ ਉਹ ਸਮਾਂ ਦੇਖਿਆ ਨਹੀਂ। ਇਹ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਦਿਖਾਈਏ ਤੇ ਉਸ ਰਾਹ ਕਰਨ 'ਚ ਸਾਡੇ ਸੰਗੀ ਸਾਥੀ ਬਣ ਕੇ ਸਾਡੀ ਮਦਦ ਕਰਦੇ। ਅਸੀਂ ਸਰਕਾਰੀ ਵੀ ਪ੍ਰਪੋਜ਼ਲ ਇਸ ਵਿੱਚ ਬਣਾ ਰਹੇ ਹਾਂ, ਪਰ ਸਾਨੂੰ ਇਹ ਕਿ ਜੇ ਥੋੜ੍ਹਾ ਟਾਈਮ ਲੱਗਦਾ ਹੈ ਤੇ ਆਪਾਂ ਨੂੰ ਜੇ ਅਸੀਂ ਮਿਲ ਜੁਲ ਕੇ ਆਪਣੇ ਕੁਛ ਕਰੀਏ ਤਾਂ ਆਪਾਂ ਆਪਣੇ ਏਰੀਆ ਨੂੰ ਹੋਰ ਕ੍ਰਾਈਮ ਫ੍ਰੀ ਰੱਖ ਸਕਦੇ ਹਾਂ। ਤੇ ਜਿਵੇਂ ਅਮਨ ਨੇ ਕਿਹਾ ਕਿ ਅਸੀਂ ਇਹਨੂੰ ਇੱਕ ਤਰਫਾ ਨਾ, ਜੇ ਇੱਥੇ ਕੋਈ ਘੰਟਾ ਵੀ ਬੋਲੇਗਾ ਤਾਂ ਤੁਸੀਂ ਤਾਂ ਵੀ ਸੁਣ ਲੈਣਾ ਜੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਇੱਧਰ ਨੂੰ ਜੀ ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ ਹੂੰ।